ਸਤਿ ਸ਼੍ਰੀ ਅਕਾਲ ਦੋਸਤੋ, ਇਹਨਾਂ ਦਿਨਾਂ ਦੇ ਦੌਰਾਨ ਜੇ ਦੇਖੀਏ ਸਭ ਤੋਂ ਵੱਧ ਮਜ਼ਾਕ ਜਿਹੜਾ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਤੇ ਬਣ ਰਿਹਾ ਹੈ, ਉਹ ਇਹ ਬੜੇ ਬੇਤੁਕੇ ਤੇ ਬੇਹੂਦਾ ਗਾਣੇ ਦੇ ਨਾਲ ਬਣਦਾ ਹੋਇਆ ਨਜ਼ਰ ਆਉਂਦਾ। ਬਦੋ ਬਦੀ ਵਰਗੇ ਗਾਣੇ ਜਦ ਤੁਸੀਂ ਸੁਣਦੇ ਹੋ ਤਾਂ ਆਖਰ ਲੋਕ ਇਹ ਤੇ ਮੀਮਸ ਵੀ ਬਣਾ ਰਹੇ ਨੇ ਤੇ ਰੀਲਾਂ ਬਣਾ ਕੇ ਇਹ ਕੋਸ਼ਿਸ਼ ਕਰ ਰਹੇ ਨੇ, ਕਹਿੰਦੇ ਤੁਸੀਂ ਹੱਸਣਾ ਨਹੀਂ ਇਹ ਗਾਣੇ ਨੂੰ ਲੈ ਕੇ। ਪਰ ਇਹ ਬੰਦਾ ਹੈ ਕੌਣ ਹੈ? ਇਸ ਚੀਜ਼ ਨੂੰ ਲੈ ਕੇ ਬਹੁਤ ਲੋਕ ਸਰਚ ਕਰ ਰਹੇ ਨੇ, ਅਸੀਂ ਵੀ ਕਰਿਆ ਸਰਚ। ਤੇ ਜਦੋਂ ਮੈਂ ਸਰਚ ਕਰਿਆ, ਹੁਣ ਹਾਲਾਂਕਿ ਦੇਖੋ ਇਹ ਦੋਨੇ ਚੀਜ਼ਾਂ 'ਚ ਬੜਾ ਫਰਕ ਹੈ। ਜਦੋਂ ਤਾਂ ਤੁਸੀਂ ਇਹਨੂੰ ਸਰਚ ਕਰਕੇ ਜਦੋਂ, ਕਿਉਂਕਿ ਆਮ ਤੌਰ ਤੇ ਅਸੀਂ ਬੜੀ ਰਿਕੋਗਨਾਈਜ਼ ਤੇ ਜੇ ਕਹੀਏ ਆਥੈਂਟਿਕ ਜਾਣਕਾਰੀ ਹੈ ਜਿਹੜੀ ਵਿਕੀਪੀਡੀਆ ਦਿੰਦਾ, ਜਿਹੜੀ ਵਿਕੀਪੀਡੀਆ ਦੀ ਜਾਣਕਾਰੀ ਹੈ ਤੇ ਦੂਜੇ ਪਾਸੇ ਜਿਹੜੀ ਜਾਣਕਾਰੀ ਜੇ ਕਹੀਏ ਕਿ ਸਾਡੇ ਨਿਊਜ਼ ਮੀਡੀਆ ਪੋਰਟਲਸ ਨੇ ਜਿਹੜੇ ਦੇ ਰਹੇ ਨੇ, ਦੋਨਾਂ 'ਚ ਬੜਾ ਅੰਤਰ ਹੈ। ਪਹਿਲਾਂ ਗੱਲ ਕਰ ਲੈਂਦੇ ਹਾਂ ਜਿਹੜੀ ਵਿਕੀਪੀਡੀਆ ਨੇ ਜਾਣਕਾਰੀ ਆ ਉਹ ਸਾਂਝੀ ਕਰੀ ਆ। ਉਹ ਜਾਣਕਾਰੀ ਦੇ ਵਿੱਚ ਉਹਨਾਂ ਨੇ ਜਿਹੜੀ ਇਹਦੀ ਲਿਖੀ ਆ, ਇਹ 'ਚ ਲਿਖਦੇ ਨੇ, ਕਿਉਂਕਿ ਡਿਟੇਲ ਤਾਂ ਖੈਰ ਉਹਨਾਂ ਨੇ ਵੀ ਜ਼ਿਆਦਾ ਇਹਦੇ 'ਚੋਂ ਹੀ ਚੱਕੀ ਹੋਈ ਆ, ਪਰ ਫਿਰ ਵੀ ਕਈ ਚੀਜ਼ਾਂ ਉਹਨਾਂ ਨੇ ਸਕਿਪ ਕਰੀਆਂ ਨੇ, ਉਹ ਜਾਂ ਤਾਂ ਹੋ ਸਕਦਾ ਵੀ ਇਹਦੇ ਨਾਲ ਜੁੜਦੀਆਂ ਨਾ ਹੋਣ, ਪਰ ਆਪਾਂ ਨਹੀਂ ਕਹਿਣਾ। ਜਿਹੜੀ ਚੀਜ਼ ਉਹਨਾਂ ਨੇ ਦੱਸੀ ਆ ਮੈਂ ਤੁਹਾਨੂੰ ਹੂਬਹੂ ਦੱਸਦਾ। ਇਹਦੇ 'ਚ ਉਹ ਕਹਿੰਦੇ ਨੇ ਵੀ ਜਿਹੜਾ ਇਹਦਾ ਨਾਮ ਅਸਲੀ ਆ ਉਹ ਕਾਸ਼ਿਫ ਰਾਣਾ ਹੈਗਾ। ਇਹਦੇ 'ਚ ਵਿਕੀਪੀਡੀਆ ਨੇ ਜਦੋਂ Chahat Fateh Ali Khaan ਭਰ ਕੇ ਸਰਚ ਕਰਦੇ ਆ ਤਾਂ ਕਾਸ਼ਿਫ ਬਲੂਚ, ਜਿਨ੍ਹਾਂ ਨੂੰ ਕਹਿੰਦੇ ਮੰਚਨੀਆ ਨਾਮ, ਯਾਨੀ ਕਿ ਜਿਹੜਾ ਮੰਚ ਤੇ ਨਾਮ ਹੈ ਉਹ Chahat Fateh Ali Khaan ਦੇ ਨਾਮ ਤੋਂ ਜਾਣਿਆ ਜਾਂਦਾ ਹੈ। 1965 ਦਾ ਇਸ ਬੰਦੇ ਦਾ ਜਨਮ ਹੈ ਤੇ ਇਹ ਕਹਿੰਦੇ ਇੱਕ ਬ੍ਰਿਟਿਸ਼ ਪਾਕਿਸਤਾਨੀ ਸੰਗੀਤਕਾਰ ਹੈ ਤੇ ਸਾਬਕਾ ਕ੍ਰਿਕਟਰ ਹੈਗਾ। ਹੁਣ ਕ੍ਰਿਕਟ ਕਿਹੜੇ ਸਮੇਂ 'ਚ ਖੇਲੀ ਇਹ ਪਤਾ ਨਹੀਂ ਹੈਗਾ ਇਹਨੇ। ਲਾਹੌਰ, ਪੰਜਾਬ, ਪਾਕਿਸਤਾਨ ਦਾ ਇਹ ਹੈਗਾ ਬੰਦਾ। ਤੇ ਜਿਹੜੀ ਆਪਦੀ ਨੈਸ਼ਨੈਲਿਟੀ ਦਿਖਾਉਣਾ, ਜਿਵੇਂ ਆਪਾਂ ਇੰਡੀਅਨ ਭਰਦੇ ਹਾਂ ਤਾਂ ਇਹ ਬ੍ਰਿਟਿਸ਼ ਪਾਕਿਸਤਾਨੀ ਭਰਦਾ। ਹੁਣ ਕਿਹੜੇ ਹਿਸਾਬ ਦੇ ਨਾਲ ਦੋਨੇ ਜੋੜ ਰੱਖੀਆਂ ਨੇ ਪਤਾ ਨਹੀਂ। ਖੈਰ ਇਹ ਸ਼ਾਇਦ ਬਾਹਰ ਜਦੋਂ ਗਿਆ ਉਹਨੂੰ ਵੀ ਨਾਲ ਹੀ ਕਿਤੇ ਨਾ ਕਿਤੇ ਇਹ ਆਪਦੀ ਨੈਸ਼ਨੈਲਿਟੀ ਦੇ ਵਿੱਚ ਭਰਦਾ ਸ਼ਾਇਦ। ਗਵਰਨਮੈਂਟ ਕਾਲਜ ਯੂਨੀਵਰਸਿਟੀ ਪੰਜਾਬ ਦਾ ਲਾਹੌਰ ਜਿਹੜਾ ਯੂਨੀਵਰਸਿਟੀ ਆ, ਉੱਥੋਂ ਇਹ ਪੜ੍ਹਿਆ ਦਿਖਾਉਂਦਾ। ਆਪਦਾ ਜਿਹੜਾ ਕਾਰੋਬਾਰ ਹੈ ਉਹ ਕ੍ਰਿਕਟਰ ਤੇ ਸੰਗੀਤਕਾਰ ਤੇ ਚਾਹਤ ਵਰਲਡ ਕੋਈ .com ਹੈਗੀ ਜਿਹਤੇ ਇਹ ਲਿਖਦਾ। ਹੁਣ ਇਹਦੇ 'ਚ ਜੀਵਨੀ ਖੋਲ੍ਹਦੇ ਹਾਂ ਵਿਕੀਪੀਡੀਆ ਦੀ ਤਾਂ ਉਹਦੇ 'ਚ ਲਿਖਦਾ ਵੀ ਖਾਨ ਦਾ ਨਾਮ ਜਿਹੜਾ ਚਰਚਾ ਦਾ ਜਨਮ ਹੈ ਜਿਹੜਾ ਉਹ 1965 ਲਾਹੌਰ ਦੇ ਵਿੱਚ ਹੋਇਆ ਤੇ ਉਹਨਾਂ ਦੀ ਸਿੱਖਿਆ ਪੰਜਾਬ ਯੂਨੀਵਰਸਿਟੀ ਤੇ ਇੰਗਲੈਂਡ ਦੇ ਲੰਡਨ ਸਕੂਲ ਦੇ ਇਕਨੋਮਿਕਸ ਦੇ ਵਿੱਚ ਹੋਈ ਆ। ਹੁਣ ਇੱਕ ਤਾਂ ਜਿਹੜਾ ਇਹਦੇ ਗਾਣਿਆਂ 'ਚ ਬੇਹੁਦਾਪਣਾ ਇਹ ਬੰਦੇ ਦੇ ਤੇ ਮਜ਼ਾਕ ਬੜਾ ਉੱਡਦਾ, ਦੂਜੇ ਪਾਸੇ ਦੇਖਿਆ ਜਾਵੇ ਇਹਦੇ ਮਜ਼ਾਕੀ ਲਹਿਜ਼ੇ ਨੂੰ ਹੈ ਜਿਹੜਾ ਮੈਨੂੰ ਲੱਗਦਾ ਵੀ ਵਿਕੀਪੀਡੀਆ ਵੀ ਜਦ ਪੜ੍ਹਦੇ ਹਾਂ ਤਾਂ ਐਂ ਲੱਗਦਾ ਜਿਵੇਂ ਮਜ਼ਾਕੀ ਹੈਗੀ। ਹੁਣ ਕਿਉਂਕਿ ਇਹਦੀ ਪ੍ਰੋਫਾਈਲ ਦੇ ਨਾਲ ਬਿਲਕੁਲ ਮੈਚ ਨਹੀਂ ਖਾਂਦਾ, ਬਾਕੀ ਪਤਾ ਨਹੀਂ ਕੋਈ ਹੋਵੇ ਵੀ ਐਡੇ ਤੌਰ 'ਤੇ। ਹੁਣ ਇੱਕ ਪਾਸੇ ਤਾਂ ਲਿਖਦਾ ਵੀ ਪੰਜਾਬ ਯੂਨੀਵਰਸਿਟੀ ਉੱਥੇ ਜਿਹੜਾ ਕਿ ਉੱਥੇ ਪੜ੍ਹਿਆ, ਉਦੋਂ ਬਾਅਦ 'ਚ ਇੰਗਲੈਂਡ ਦੇ ਲੰਡਨ ਸਕੂਲ ਆਫ ਇਕਨੋਮਿਕਸ 'ਚ। ਹੁਣ ਜਿਹੜਾ ਇਕਨੋਮਿਕਸ ਦਾ ਬੰਦਾ ਜੇ ਕਹੀਏ ਕਿ ਹੋਵੇ ਉਹ ਐਡਾ ਨਹੀਂ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਮਾਨਸਿਕਤਾ ਦਾ ਹੋ ਸਕਦਾ। ਬਾਅਦ 'ਚ ਕਹਿੰਦੇ ਲਾਹੌਰ ਯੂਨੀਵਰਸਿਟੀ ਆਫ ਮੈਨੇਜਮੈਂਟ ਸਾਇੰਸ ਦੇ ਵਿੱਚ ਵਿਜ਼ਿਟਿੰਗ ਫੈਕਲਟੀ ਦੇ ਰੂਪ ਦੇ ਵਿੱਚ ਵੀ ਸ਼ਾਮਲ ਹੋਇਆ। ਅਰਥ ਸ਼ਾਸਤਰੀ ਹੁਣ ਦੱਸੋ ਨੂੰ ਕਿੱਥੋਂ ਕਹੂ ਬੰਦਾ। ਕਾਇਦੇ ਆਜ਼ਮ ਟਰਾਫੀ ਕੋਈ ਹੋਈ ਸੀ 1983-84 ਦੇ ਸੀਜ਼ਨ ਦੇ ਵਿੱਚ, ਉਹਦਾ ਕਹਿੰਦੇ ਵਿੱਚ ਉਹ 'ਚ ਇਹਨੇ ਹਿੱਸਾ ਲਿਆ ਸੀ। ਖਾਨ ਨੇ ਕਹਿੰਦੇ ਲਾਹੌਰ ਦੇ ਕ੍ਰਿਕਟ ਟੀਮ ਦੇ ਲਈ ਦੋ ਪਹਿਲੇ ਕੈਟਾਗਰੀ ਦੇ ਜਿਹੜੇ ਮੈਚ ਨੇ ਉਹ ਖੇਡੇ, ਤਿੰਨ ਪਾਰੀਆਂ ਦੇ ਵਿੱਚ ਕੁੱਲ 16 ਰਨ ਬਣਾਏ ਸੀ। ਹੁਣ ਇਹ ਵੀ ਲੱਗਦਾ ਵੀ ਨਹੀਂ ਹੈ, ਪਰ ਦੱਸਣ ਵਾਲੀ ਕੀ ਲੋੜ ਸੀਗੀ। ਉਹਨਾਂ ਨੇ ਕਿਹਾ ਕਿ ਆਪਦੀ ਸ਼ੁਰੂਆਤੀ ਕ੍ਰਿਕਟ ਸਾਲਾਂ ਦੇ ਦੌਰਾਨ ਉਹਨੇ ਸ਼ੇਖਾਪੁਰਾ ਤੇ ਸਰਕਾਰੀ ਸਕੂਲ ਕ੍ਰਿਕਟ ਟੀਮ ਦੇ ਨਾਲ ਆਕਿਬ ਜਾਵੇਦ ਦੇ ਨੇ ਸ਼ਾਮਲ ਇਹਨੂੰ ਟੀਮ ਦੇ ਵਿੱਚ ਕਰਿਆ ਸੀਗਾ ਤੇ ਜਾਵੇਦ ਨੇ ਉਹਨਾਂ ਦੀ ਕਪਤਾਨੀ ਦੇ ਵਿੱਚ ਖੇਡਿਆ ਸੀਗਾ। ਬਾਅਦ ਚ ਖਾਨ ਨੇ ਯੂਨਾਈਟਿਡ ਕਿੰਗਡਮ ਚਲੇ ਗਏ। ਉਦੋਂ ਬਾਅਦ 12 ਸਾਲਾਂ ਦੀ ਉੱਥੇ ਟਾਈਮ ਪੀਰੀਅਡ ਤੋਂ ਬਾਅਦ ਕਲੱਬ ਕ੍ਰਿਕਟ ਕਹਿੰਦੇ ਉੱਥੇ ਇਹਨੇ ਖੇਡੀ। ਕ੍ਰਿਕਟ ਦੇ ਸੰਨਿਆਸ ਲੈਣ ਤੋਂ ਬਾਅਦ ਫਿਰ ਟੈਕਸੀ ਡਰਾਈਵਰ ਬਣ ਗਿਆ। ਹੁਣ ਇਹ ਵੀ ਕੋਈ ਕਹਾਣੀ ਇਹਦੇ ਨਾਲ ਮੈਚ ਕਰ ਖਾਂਦੀ ਨਹੀਂ ਗੀ। 2020 ਚ ਜਦੋਂ ਕੋਵਿਡ-19 ਆਇਆ, ਉਦੋਂ ਬਾਅਦ ਕਹਿੰਦੇ ਫਿਰ ਬਈ ਇਹ YouTube ਤੇ Instagram ਤੇ ਛਾਇਆ। ਉੱਥੇ ਫਿਰ ਇਹਨੇ ਆਪਦਾ ਪਾਉਣਾ ਸ਼ੁਰੂ ਕਰਿਆ। ਕਰ ਸਰਚਿੰਗ 'ਚ ਤਾਂ ਹੁਣ ਹੀ ਆਇਆ ਆਪਦੇ। ਜੇ ਤੁਸੀਂ ਇਹਦੇ Instagram ਤੇ ਫੋਲੋਵਰ ਦੇਖੋ, ਕੋਈ ਬਹੁਤਾ ਜ਼ਿਆਦਾ ਨਹੀਂ ਹੈਗੇ, ਪਰ ਹੁਣ ਜਿਸ ਤਰ੍ਹਾਂ ਦੇ ਨਾਲ ਇਹਦੇ ਇਹ ਚੱਲ ਰਹੇ ਨੇ ਗਾਣੇ ਮਜ਼ਾਕੀਆ ਢੰਗ ਦੇ ਨਾਲ, ਹੁਣ ਜ਼ਰੂਰ ਇਹਦੇ ਫੋਲੋਵਰ ਵੱਧ ਰਹੇ ਨੇਗੇ ਜਦੋਂ ਤੁਸੀਂ ਸਰਚ ਕਰੋਗੇ। ਇਹ ਖੈਰ ਮੈਂ ਆਪਦੇ ਕੋਲੋਂ ਦੱਸ ਰਿਹਾ। ਕਹਿੰਦੇ ਇਹਨਾਂ ਦੀ ਡਿਸਕੋਗ੍ਰਾਫੀ ਦੇ ਵਿੱਚ ਪਿਆਰ ਹੈ, PSL, ਲੋਟਾ ਲੋਟਾ ਗੋਲ ਕਟਾਰਾ, ਯਾਨੀ ਕਿ ਇਹ ਗਾਣੇ ਜਿਹੜੇ ਆਪਾਂ ਸੁਣਦੇ ਆ ਬੇਹੂਦਾ ਜੇ, ਉਹ ਇਹਨਾਂ ਦੇ ਹੈਗੇ ਨੇਗੇ। ਆਨਲਾਈਨ ਮਜ਼ਾਕੀਆ ਤੇ ਆਲੋਚਨਾ ਦੇ ਸਰੋਤ ਦੇ ਰੂਪ ਦੇ ਵਿੱਚ ਕਹਿੰਦੇ ਪ੍ਰਾਰੰਭਿਕ ਧਾਰਨਾ ਦੇ ਬਾਵਜੂਦ ਖਾਨ ਦੀ ਨੂੰ ਜਿਹੜਾ 2023 ਦੇ ਵਿੱਚ ਅਲੱਗ-ਅਲੱਗ ਟਾਕ ਸ਼ੋਅ, IPPA awards 2023 ਦੇ ਵਿੱਚ ਪ੍ਰਦਰਸ਼ਨ ਦੇ ਨਾਲ ਅੱਗੇ ਵਧਿਆ। ਕਈ ਚੀਜ਼ਾਂ ਨੇ ਇਹਨਾਂ ਨੇ ਉਹਦੀਆਂ ਜਿਹੜੀਆਂ ਉਦੋਂ ਬਾਅਦ ਲਿਖੀਆਂ ਨੇਗੀਆਂ। ਖਾਨ ਦੇ ਦ੍ਰਿਸ਼ਟੀਕੋਣ ਦਾ ਕਾਰਨ ਕਹਿੰਦੇ ਹਮੇਸ਼ਾ ਸਰਵਜਨਿਕ ਸਵਾਗਤ ਹੈਗਾ ਤੇ ਉਹਨਾਂ ਨੇ ਲੋਕਾਂ ਨੇ ਮਨੋਰੰਜਨ ਦਾ ਇੱਕ ਰੂਪ ਮੰਨਦੇ ਨੇ, ਜਦੋਂ ਕਿ ਉਹਨਾਂ ਨੂੰ ਸੰਗੀਤਮਈ ਦੇ ਰੂਪ ਦੇ ਵਿੱਚ ਆਲੋਚਨਾ ਬਹੁਤ ਹੁੰਦੀ ਹੈਗੀ। ਉਹਨਾਂ ਦੇ ਕੰਮ ਦੇ ਨੇੜੇ ਤੇੜੇ ਬਹਿਸ ਬਸ ਇੱਕ ਮਨੋਰੰਜਨ, ਮੀਡੀਆ ਜੜਾਵ ਤੇ ਕਲਾ ਦੀ ਪ੍ਰਤੀਕਿਰਿਆ ਹੈਗੀ। ਹੁਣ ਇਹਦੇ ਨਾਲ ਹੀ ਜੇ ਦੇਖਿਆ ਜਾਵੇ, ਜਿਹੜੇ ਸਾਡੇ ਮੀਡੀਆ ਹਾਊਸ ਨੇ ਉਹ ਵੀ ਇੱਥੋਂ ਹੀ ਜਾਣਕਾਰੀ ਹੈ ਜਿਹੜੀ ਉਹਨੂੰ ਥੋੜ੍ਹਾ ਜਿਹਾ ਉਰਾ ਪਰਾ ਲਿਖ ਰਹੇ ਨੇ, ਕਿਉਂਕਿ ਉਹ ਆ ਜਿਹੜੀ ਇਕਨੋਮਿਕਸ ਵਾਲੀ ਆ, ਉਹ ਤਾਂ ਨਹੀਂ ਲਿਖਦੇ। ਕਹਿੰਦੇ ਜਦੋਂ ਹੁਣ ਇਹ ਬੰਦੇ ਹੀ ਮਜ਼ਾਕੀਆ ਤਾਂ ਇਹਦਾ ਹੁਣ ਕੀ ਲਿਖਿਆ ਜਾਵੇ। ਹੁਣ ਜਿਵੇਂ ਇੱਕ ਆਹ ਨਿਊਜ਼ ਟਰੈਕ ਹੈ, ਇਹਨਾਂ ਨੇ ਇਹਦੇ 'ਚ ਲਿਖਿਆ, ਕਹਿੰਦੇ ਬਦੋ ਬਦੀ ਦਾ ਮਤਲਬ ਤਾਂ ਵੀ ਬੜਾ ਹੋਰ ਬੜਾ, ਇਹਦਾ ਮਤਲਬ ਕਹਿੰਦੇ ਸਿਰਫ ਇੰਨਾ ਹੀ ਹੈ, ਕੋਈ ਬਹੁਤਾ ਵੱਡਾ ਮਤਲਬ ਨਹੀਂ ਹੈਗਾ। ਇਹਦੀ ਜਿਹੜੀ ਬਾਇਓਗ੍ਰਾਫੀ ਆ, ਉਹੀ ਗੱਲ ਵੀ 3 ਅਪ੍ਰੈਲ 1966 ਗੁਜਰਾਂਵਾਲਾ ਪਾਕਿਸਤਾਨ ਦੇ ਵਿੱਚ ਹੋਇਆ, 58 ਸਾਲ ਦਾ ਹੈ ਫਤਿਹ ਅਲੀ ਖਾਂ। ਵਾਸਤਵਿਕ ਤੌਰ ਤੇ ਕਾਸ਼ਿਫ ਰਾਣਾ ਇਹਦਾ ਨਾਮ ਹੈਗਾ। ਤੇ Chahat Fateh Ali Khaan ਦੀ ਕਹਿੰਦੀ ਲੋਕਪ੍ਰਿਯਤਾ PSAL league ਤੇ ਬਾਕੀ ਸੰਗੀਤ ਸ਼ੈਲੀ 'ਚ ਹੋਈ। ਲੀਗ ਇਹ ਉਹੀ ਦੱਸਦਾ ਜਿਹੜੀ ਕ੍ਰਿਕਟ ਵਾਲੀ ਆ। ਹੁਣ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਇਹ ਗਾਣੇ ਨੂੰ ਲੈ ਕੇ ਜਿੱਡਾ ਤੌਰ ਤੇ ਹੈਗਾ, ਪਰ ਐਕਚੁਅਲ ਦੇ ਵਿੱਚ ਹਜੇ ਤੱਕ ਵੀ ਇਹਦੀ ਕਹਾਣੀ ਕਿਤੇ ਪੂਰੀ ਬੰਦੇ ਦੀ ਸਾਹਮਣੇ ਆਈ ਨਹੀਂ। ਹਾਲਾਂਕਿ ਫੈਨਸ ਨੇ ਜਿਹੜੇ ਇਹਦੇ ਫੋਟੋਆਂ ਬਹੁਤ ਖਿਚਾਉਂਦੇ ਨੇ ਜਦੋਂ ਅਕਾਊਂਟ ਖੋਲ੍ਹ ਕੇ ਇਹਦੀਆਂ ਦੇਖੀਆਂ, ਜਿਹੜੇ ਮੈਂ ਵੀਡੀਓ ਨਾਲ ਚਲਾ ਰੱਖੇ ਨੇ। ਪਰ ਕਮਾਲ ਦੀ ਗੱਲ ਦੇਖੋ ਤੁਸੀਂ ਬੰਦੇ ਦੀ ਵੀ, ਇੱਕ ਪਾਸਿਓਂ ਜੇ ਦੇਖਿਆ ਜਾਵੇ ਯਾਰ ਹੈ ਤਾਂ ਇਹ ਵੀ ਕਲਾਕਾਰੀ, ਹੁਣ ਆਪਾਂ ਮਜ਼ਾਕ ਉਡਾਈ ਜਾਂਦੇ ਹਾਂ ਭਾਵੇਂ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਇਸੇ ਕਰਕੇ ਲੋਕ ਅਟਰੈਕਟ ਕਰ ਰਹੇ ਨੇ। ਸਾਧਨ ਕਲਾ ਦਾ ਕੋਈ ਵੀ ਹੋ ਸਕਦਾ, ਉਹਦੇ ਵਿੱਚ ਇਹ ਦੇਖਿਆ ਜਾਵੇ, ਜੇ ਇਹਨੂੰ ਕਮੇਡੀ ਦੇ ਰੂਪ ਦੇ ਵਿੱਚ ਦੇਖਿਆ ਜਾਵੇ, ਫਿਰ ਉਧਰਲੇ ਪਾਸੇ ਨੂੰ ਕਿਹੜਾ ਗਲਤ ਹੈਗਾ? ਤੁਸੀਂ ਉਹਦੇ ਵਿਚਾਰ ਸਾਂਝੇ ਕਰਿਓ ਵੀ ਬਦੋ ਬਦੀ ਬਦੋ ਬਦੀ ਵਾਲਾ ਇਹ ਕਿੰਨਾ ਕੁ ਲੋਕਾਂ ਨੂੰ ਪਸੰਦ ਆਏਗਾ? ਇਹ ਪਸੰਦ ਆਇਆ ਜਾਂ ਸਿਰਫ ਮਜ਼ਾਕ ਉਡਾਉਣ ਕਰਕੇ ਜ਼ਿਆਦਾ ਪ੍ਰਚਲਿਤ ਹੋਇਆ?